ਅੰਮ੍ਰਿਤਸਰ ਸਰਦੀ ਦੇ ਮੌਸਮ ਵਿੱਚ ਖਾਸ ਕਰਕੇ ਲੋਕਾਂ ਦੀ ਪਸੰਦ ਹੁੰਦੀ ਹੈ ਮੂੰਗਫਲੀ, ਰਿਓੜੀ, ਗੱਚਕ, ਜਿਸ ਨੂੰ ਲੈ ਕੇ ਸਿਹਤ ਵਿਭਾਗ ਅੰਮ੍ਰਿਤਸਰ ਦੇ ਵੱਲੋਂ ਕੋਟਕਾਲ ਇਲਾਕੇ ਵਿੱਚ ਘਰ ਦੇ ਵਿੱਚ ਚੱਲ ਰਹੀ ਇੱਕ ਫੈਕਟਰੀ ਵਿੱਚ ਰੇਡ ਕੀਤੀ ਗਈ। ਇਸ ਮੌਕੇ ਕਾਫੀ ਖਾਮੀਆਂ ਤੇ ਗੰਦਗੀ ਪਾਈ ਗਈ, ਜਿਸ ਦੇ ਚੱਲਦੇ ਫੈਕਟਰੀ ਮਾਲਕ ਦੇ ਚਲਾਨ ਕੱਟੇ ਗਏ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਸਿਹਤ ਅਧਿਕਾਰੀ ਰਜਿੰਦਰਪਾਲ ਸਿੰਘ ਨੇ ਦੱਸਿਆ ਹੈ ਕਿ ਅੰਮ੍ਰਿਤਸਰ ਵਿੱਚ ਇਲਾਕੇ 'ਚ ਇੱਕ ਵਿਅਕਤੀ ਵੱਲੋਂ ਗੱਚਕ ਤੇ ਨਮਕੀਨ ਬਣਾਈ ਜਾ ਰਹੀ ਸੀ, ਜੋ ਬਹੁਤ ਗੰਦਗੀ ਭਰੇ ਹਾਲਾਤਾਂ 'ਚ ਬਣਾਈ ਜਾ ਰਹੀ ਸੀ ਤੇ ਵਿਭਾਗ ਨੇ ਇਸ ਨੂੰ ਮੌਕੇ ਤੇ ਚਲਾਨ ਕਰ ਦਿੱਤਾ। ਉੱਥੇ ਫੈਕਟਰੀ ਦੇ ਮਾਲਕ ਦਾ ਕਹਿਣਾ ਹੈ ਕਿ ਰਾਜਸਥਾਨ ਦਾ ਰਹਿਣ ਵਾਲਾ ਇੱਥੇ ਆਪਣਾ ਕਾਰੋਬਾਰ ਚਲਾ ਰਿਹਾ ਤੇ ਉਹ ਗਲਤੀ ਮੰਨਦਾ ਹੈ ਕਿ ਇਸ ਜਗ੍ਹਾ ਤੇ ਕੰਮ ਕਰ ਰਿਹਾ ਸੀ ਤੇ ਕਾਫੀ ਗੰਦਗੀ 'ਚ ਕੰਮ ਕਰ ਰਿਹਾ ਸੀ।
ਨਾਮ ਦਾ ਡੈਗਨੇਸ਼ਨ ਹੈ।
ਮੇਰਾ ਨਾਮ ਰਜਿੰਦਰਪਾਲ ਸਿੰਘ ਹੈ ਔਰ ਮੈਂ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਬਤੌਰ ਅਸਿਸਟੈਂਟ ਕਮਿਸ਼ਨਰ ਫੂਡ ਸੇਫਟੀ ਤੈਨਾਤ ਹਾਂ।
ਕਿੱਥੇ ਰੇਡ ਪਈ ਹੈ ਤੇ ਕਿਸ ਚੀਜ਼ ਦੀ ਫੈਕਟਰੀ ਹੈਗੀ ਹੈ?
ਅਸੀਂ ਅੱਜ ਕੋਟ ਖਾਲਸਾ ਏਰੀਆ ਦੇ ਵਿੱਚ ਰੇਡ ਕੀਤੀ ਹੈ, ਜਿੱਥੇ ਕਿ ਇੱਕ ਵਿਅਕਤੀ ਵੱਲੋਂ ਗੱਚਕ ਔਰ ਨਮਕੀਨ ਬਣਾਈ ਜਾ ਰਹੀ ਸੀ ਔਰ ਇਹ ਬਹੁਤ ਹੀ ਗੰਦਗੀ ਭਰੇ ਹਾਲਾਤਾਂ 'ਚ ਬਣਾਈ ਜਾ ਰਹੀ ਸੀ, ਜਿਸ ਤੇ ਵਿਭਾਗ ਵੱਲੋਂ ਮੌਕੇ ਤੇ ਅਨਹਾਈਜੀਨਿਕ ਚਲਾਨ ਇਸ਼ੂ ਕਰ ਦਿੱਤਾ ਔਰ ਨਾਲ ਹੀ ਇਸ ਨੂੰ ਇੰਪਰੂਵਮੈਂਟ ਨੋਟਿਸ ਵੀ ਇਸ਼ੂ ਕਰ ਦਿੱਤਾ ਹੈ। ਜਿਹੜੀਆਂ ਕਿ ਇਹਦੇ ਵੱਲੋਂ ਖਾਮੀਆਂ ਪਾਈਆਂ ਗਈਆਂ ਸੀ, ਉਹ ਇਸ ਨੂੰ ਹਫਤੇ ਦਾ ਟਾਈਮ ਦਿੱਤਾ ਹੈ ਕਿ ਉਸ ਹਫਤੇ ਦੇ ਵਿੱਚ ਵਿੱਚ ਇਸ ਨੂੰ ਪੂਰਾ ਕਰੇ ਔਰ ਨਾਲ ਹੀ ਅ, ਇਸ ਤੇ ਜਿਹੜੇ ਹੈ ਤਿੰਨ ਸੈਂਪਲ ਅਸੀਂ ਇੱਕ ਗੱਚਕ ਦਾ, ਇੱਕ ਨਮਕੀਨ ਦਾ ਔਰ ਇੱਕ ਗੁੜ ਦਾ ਲੈ ਲਿਆ।
ਸਰ, ਕਿੰਨੇ ਚਿਰ ਤੋਂ ਫੈਕਟਰੀ ਚੱਲ ਰਹੀ ਹੈ?
ਇਹਦੇ ਕਹਿਣ ਮੁਤਾਬਿਕ ਇਹ ਫੈਕਟਰੀ ਜਿਹੜੀ ਹੈ ਇਸਨੇ ਦੋ ਹਜ਼ਾਰ ਤੇਰਾਂ ਦੇ ਵਿੱਚ ਲਗਾਈ ਸੀ ਔਰ ਲਗਭਗ ਦਸ ਸਾਲ ਹੋ ਗਏ ਇਸ ਨੂੰ।
ਕਮੀਆਂ ਕਿੱਥੇ ਕਿੱਥੇ ਪਈਆਂ ਗਈਆਂ?
ਕਮੀਆਂ ਦੇ ਵਿੱਚ ਦੇਖੋ ਜੀ, ਇੱਕ ਤਾਂ ਇਹਨੇ ਜਦੋਂ ਦੀ ਲਗਾਈ ਹੈ, ਤੁਸੀਂ ਦੇਖੋਗੇ ਇਸ, ਇਸ ਵੱਲੋਂ ਕੋਈ ਸਾਫ਼ ਸਫਾਈ ਦਾ ਨਹੀਂ ਲੱਗਦਾ ਕਿ ਇਹਨੇ ਕਦੀ ਉਸ ਤੋਂ ਬਾਅਦ ਵੀ ਇੱਥੇ ਸਾਫ਼ ਸਫਾਈ ਕੀਤੀ ਹੈ। ਅ, ਦੀਵਾਰਾਂ ਦੇ ਉੱਤੇ ਮੈਲ ਜੰਮੀ ਹੋਈ ਹੈ, ਜਿਹੜੀ ਇਹਨੇ ਭੱਠੀ ਲਗਾਈ ਹੈ ਉਸ ਤੇ ਬਹੁਤ ਜ਼ਿਆਦਾ ਮੈਲ ਹੈ, ਵਾਸ਼ਰੂਮਸ ਜਿਹੜੇ ਨੇ ਉਹ ਬਹੁਤ ਗੰਦੇ ਨੇ, ਠੀਕ ਹੈ, ਔਰ ਜਿੱਥੇ ਇਹਦੀ ਜਿਹੜੀ ਕਟਿੰਗ ਕੀਤੀ ਜਾ ਰਹੀ ਹੈ ਗੱਚਕ ਦੀ, ਉਹ ਵੀ ਬਹੁਤ ਅਨਹਾਈਜੀਨਿਕ ਕੰਡੀਸ਼ਨਸ ਦੇ ਵਿੱਚ ਕੀਤੀ ਜਾ ਰਹੀ ਹੈ, ਜਿਸ ਕਰਕੇ ਅਸੀਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਕੀਪਿੰਗ ਰਿਕਾਰਡ ਅਸੀਂ ਜਿਹੜਾ ਹੈ ਇਸ ਦਾ ਅਨਹਾਈਜੀਨਿਕ ਚਲਾਨ ਇਸ ਦੇ ਉੱਪਰ ਅਸੀਂ ਅਨਹਾਈਜੀਨਿਕ ਚਲਾਨ ਕਰ ਦਿੱਤਾ ਹੈ ਔਰ ਤਿੰਨ ਸੈਂਪਲ ਜਿਹੜੇ ਇਹਦੇ ਲੈ ਲਏ।
ਸਰ, ਕੀ ਐਕਸ਼ਨ ਲਿੱਤਾ ਜਾਏਗਾ ਇਸ? ਤੇ ਕਮੀਆਂ ਨੇ ਮਹਿਸੂਸ ਕੀਤੀਆਂ ਕਿ ਕਮੀਆਂ ਹੈਗੀਆਂ?
ਕਮੀਆਂ ਮਹਿਸੂਸ ਕਰ ਰਹੇ ਆ ਔਰ ਉਹਨਾਂ ਨੇ ਉਹਨਾਂ ਵੱਲੋਂ ਸਾਨੂੰ ਜਿਹੜਾ ਹੈ, ਜਿਹੜਾ ਇਹ ਮਾਲਕ ਹੈ ਦੌਲਤ ਸਿੰਘ, ਉਹਨਾਂ ਵੱਲੋਂ ਇਹ ਕਿਹਾ ਗਿਆ ਹੈ ਕਿ ਅਸੀਂ ਜਿਹੜਾ ਹੈ ਜਲਦ ਹੀ ਇਹਨਾਂ ਕਮੀਆਂ ਨੂੰ ਪੂਰਾ ਕਰਾਂਗੇ। ਕਹਿ ਉਸ ਉਸਦੇ ਕਹਿਣ ਮੁਤਾਬਿਕ ਤਾਂ ਉਹ ਸਫਾਈ ਕਰਦਾ, ਪਰ ਸਾਨੂੰ ਨਹੀਂ ਲੱਗਦਾ ਕਿ ਉਹਨੇ ਕਦੀ ਸਫਾਈ ਕੀਤੀ।
ਸਰ, ਲੱਗਦਾ ਕਿ ਲੋਹੜੀ ਦਾ ਸੀਜ਼ਨ ਹੈਗਾ ਤੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਜਿਹੜੇ ਕਿ ਕਾਰੋਬਾਰੀ ਵੱਡੇ ਹੈਗੇ?
ਦੇਖੋ, ਲੋਕਾਂ ਨੂੰ ਔਰ ਜਿਹੜੇ ਵੀ ਗੱਚਕ ਮੂੰਗਫਲੀ ਜਿਹੜੀ ਇਸ ਤਰ੍ਹਾਂ ਬਣਾ ਰਹੇ ਆ, ਮੇਰੀ ਉਹਨਾਂ ਨੂੰ ਸਖਤ ਹਦਾਇਤ ਹੈ ਕਿ ਤੁਸੀਂ ਜਿਹੜਾ ਹੈ ਇੱਕ ਅੱਛੇ ਮਾਹੌਲ ਦੇ ਵਿੱਚ, ਸਾਫ਼ ਸੁਥਰੀ ਜਗ੍ਹਾ ਦੇ ਵਿੱਚ ਇਹ- ਇਹਨਾਂ ਨੂੰ ਚੀਜ਼ਾਂ ਨੂੰ ਬਣਾਓ। ਰਿਉੜੀ, ਗੱਚਕ, ਮੂੰਗਫਲੀ ਇੱਕ ਦੇਖੋ ਅ, ਸਰਦੀਆਂ ਦੀ ਨਿਆਮਤ ਵੀ ਆ, ਲੋਕ ਇਸ ਨੂੰ ਬੜੇ ਚਾਵਾਂ ਨਾਲ ਖਾਂਦੇ ਆ, ਇਹਨਾਂ ਦੇ ਆਪਣੇ ਬੱਚੇ ਵੀ ਖਾਂਦੇ ਹੋਣਗੇ। ਸੋ ਇਸ ਨੂੰ ਜਿਹੜਾ ਹੈ ਹਾਈਜੀਨ ਕੰਡੀਸ਼ਨਸ ਦੇ ਵਿੱਚ ਬਣਾਇਆ ਜਾਵੇ ਤਾਂ ਜੋ ਲੋਕਾਂ ਦੀ ਸਿਹਤ ਨਾਲ ਕਿਸੇ ਤਰੀਕੇ ਦਾ ਕੋਈ ਖਿਲਵਾੜ ਨਾ ਹੋਵੇ।
क्या नाम है आपका, कहाँ के रहने वाले हो?
मैं राजस्थान का रहने वाला हूँ, दौलत मेरा नाम है।
अभी कहाँ पे रह रहे हो, फैक्ट्री चला रहे हो?
ये यहाँ कोट खालसा फैक्ट्री चला रहा हूँ।
कितना चिर हो गया आपको?
मेरे को सात आठ साल हो गए सर।
आज फूड अफसर की रेड पड़ी हुई है, क्या बरामद हुआ, क्या कमियां निकली?
सर गचक गचक बना रहे हैं सर, कमियाँ सौदे में सारे में कमियाँ ही होती है सर, और मेरी कोई गलती होगी तो गलती माफ़ करो सर।
लगता कि कमी है जहाँ पे?
कमी सर आपके सामने सारी कमी है,
हम्म, सुधार होगा उसका?
जरूर होगा सर।
सैंपल भर लिए उन्होंने?
सैंपल भर लिए।
तो क्या मांग करते हो प्रशासन से आप?
प्रशासन से यही है, जो है वो मेरे को माफी दे, सीधी बात। आगे से आगे मैं भुजिया और गचक बनाता हूँ।
क्या क्या बना क्या क्या बनाते हो आप? तो सुधार किया जाएगा?
सुधार होएगा सर, बिल्कुल सौ परसेंट सुधार होएगा, साफ सफाई होएगी, पूरी तरह साफ सफाई करके काम करूंगा।
कितने वर्कर काम कर रहे हैं आपके पास?
यहाँ पे छह आदमी है मेरे पास।
कितने चिर से चला रहे हो आप ये गचका?
गचक वाला दो महीने हो गए सर।
लगता कि जैसे दिन त्योहार है, लोहड़ी आ रही है, लोग गचके के बहुत शौकीन हैं, पर लोगों की जिंदगी से सक- साथ
हाँ हाँ जी सर, लोगों की जिंदगी के साथ में तो कुछ नहीं खेलते, बाकी सर जो है वो आपके सामने है सर।
गलती मान रहे हो?
मैं गलती मान रहा हूँ, जरूर होएगा सर।
सुधार किया जाएगा?